ਲਓ ਜੀ, ਗੱਡੀ ਆਪਣੀ ਹੋ ਰਹੀ ਹੈ ਵਾਸ਼, ਕਿਉਂਕਿ ਜਦੋਂ ਕਿਤੇ ਜਾਣਾ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾ ਕੇ ਤੇ ਵੈਕਿਊਮ ਕਰਾ ਕੇ ਲੈ ਕੇ ਜਾਈਦੀ ਗੱਡੀ। ਬੱਚਿਆਂ ਨੇ ਵਿੱਚ ਬੈਠਣਾ ਹੁੰਦਾ ਹੈ। ਫਿਰ ਆਪਾਂ ਨਿਕਲ ਜਾਣਾ ਹੈ ਟੂਰ ਤੇ। ਆਪਾਂ ਜੀ ਸਰਹੰਦ ਰੋਡ ਪਟਿਆਲਾ ਖਾਲਸਾ ਟਾਇਰ ਦੇ ਕੋਲ ਇਹਦੀ ਅਲਾਈਨਮੈਂਟ ਕਰਾ ਰਹੇ ਹਾਂ, ਵੀਲ ਬੈਲੈਂਸਿੰਗ ਤੇ ਨਾਲੇ ਟਾਇਰਾਂ ਦੀਆਂ ਸਾਈਡਾਂ ਚੇਂਜ। ਬਹੁਤ ਤਸੱਲੀ ਬਖਸ਼ ਕੰਮ ਕਰਦੇ ਨੇ ਇਹ ਵੀ। ਤੇ ਫਿਰ ਆਪਾਂ 11 ਕੁ ਵਜੇ ਇੱਥੋਂ ਨਿਕਲਣਾ। ਲਓ ਜੀ, ਗੱਡੀ ਹੁਣ ਆਪਣੀ ਬਿਲਕੁਲ ਓਕੇ ਹੈ, ਤਿਆਰੀ ਹੋ ਚੁੱਕੀ ਹੈ, ਬਸ ਹੁਣ ਆਪ ਤਿਆਰ ਹੋਣਾ ਤੇ ਫਿਰ ਆਪਾਂ ਨਿਕਲਣਾ ਹੈ।
Hello friends, I hope you all are fine. Friends, ਅੱਜ ਅਸੀਂ ਜਾ ਰਹੇ ਹਾਂ ਰਿਵਾਲਸਰ ਸਾਹਿਬ, ਜੋ ਕਿ ਹੈ ਹਿਮਾਚਲ ਦੇ ਵਿੱਚ, ਤੇ ਅਸੀਂ ਸਾਰੇ ਰੈਡੀ ਹੋ ਚੁੱਕੇ ਹਾਂ ਤੇ ਹੁਣ ਬਸ ਅਸੀਂ ਤੁਹਾਨੂੰ ਗੱਡੀ ਦੇ ਵਿੱਚ ਬੈਠ ਕੇ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਾਉਣ ਲੱਗੇ ਹਾਂ ਜੀ ਚਾਲੇ। ਤੇ ਆ ਪਿੱਛੇ ਜੈਦੇਵ ਵਾਲਿਆਂ ਨੇ ਆਪਣਾ ਸੈਟਅਪ ਕੀਤਾ। ਕਾਹਦੇ ਤੁਹਾਡਾ ਸੈਟਅਪ ਤਾਂ ਦਿਖਾ ਲੈਣ ਉੱਧਰ ਦੇਖੋ।
ਥੋੜਾ ਅਜੀਬ ਹੈ ਫਰੈਂਡਸ।
ਹਾਂਜੀ।
ਪੂਰਾ ਇਹ ਪੂਰਾ ਆਪਣਾ ਗੱਦੇ ਬਣਾ ਕੇ ਜਾਂਦੇ ਨੇ। ਕਹਿੰਦੇ ਪਾਪਾ ਸੀਟ ਖੋਲ ਲਓ, ਪਰ ਆਪਾਂ ਸੀਟ ਖੋਲੀ ਨਹੀਂ।
ਫਰੈਂਡਸ, ਹੁਣ ਅਸੀਂ ਫਤਿਹਗੜ੍ਹ ਸਾਹਿਬ ਲੰਘ ਚੁੱਕੇ ਹਾਂ ਤੇ ਅਸੀਂ ਨੈਟ ਤੇ ਚੈੱਕ ਕੀਤਾ ਕਿ ਹਜੇ ਸਾਨੂੰ 4 ਆਵਰਸ ਲੱਗਣਗੇ ਤੇ ਉਦੋਂ ਅਸੀਂ ਮਸਤੀ ਕਰਾਂਗੇ ਗੱਡੀ ਦੇ ਵਿੱਚ 4 ਘੰਟੇ।
ਹਾਂਜੀ। ਇਹ 4 ਆਵਰਸ ਦਾ ਕੀ ਹੁੰਦਾ ਹੈ? ਊ ਬਾਬਾ।
ਉਹਦੇ ਵਿੱਚ ਇੱਕ ਇੱਕ ਘੰਟਾ ਅਸੀਂ ਸੌਣਾ ਹੈ ਹਜੇ ਤੇ ਫਿਰ ਅਸੀਂ ਖਾਣਾ ਹੈ।
ਖਾਣਾ ਖਾਣ ਵਾਸਤੇ ਕੀ ਕੀ ਲੱਗੀ ਇਹ ਵੀ ਦੱਸ।
ਖਾਣ ਵਾਸਤੇ ਅਸੀਂ ਆਪਣਾ ਪਿਟਾਰਾ ਭਰ ਲਿਆ। ਫਰੈਂਡਸ, ਮੈਂ ਤੁਹਾਨੂੰ ਦਿਖਾਣੀ।
ਪਿਟਾਰੇ ਨੂੰ ਛੱਡੋ ਦੀਦੀ, ਦਿਖਾਈ ਦੇ ਫਰੈਂਡਸ ਨੂੰ।
ਜੈਨਬ ਚੱਕ, ਮੇਰੀ ਹੈਲਪ ਕਰ।
ਫਰੈਂਚ ਨੂੰ
ਆ ਦੇਖ।
ਆ ਦੇਖੋ, ਆ ਵੇਖੋ ਫਰੈਂਡਸ, ਆ ਜੈਨਬ ਨੇ ਫੜਿਆ ਹੋਇਆ ਹੈ।
ਜਿਹੜਾ ਬਹੁਤ ਘੈਂਟ ਬੋਲਦਾ।
ਇਹ ਸਾਡਾ ਸਿਰਫ ਔਰ ਸਿਰਫ ਖਾਣ ਦਾ ਪਿਟਾਰਾ ਹੈ, ਜੋ ਕਿ ਅਸੀਂ ਕਿਸੇ ਨੂੰ ਦੇਣ ਨਹੀਂ ਵਾਲੇ।
ਪਿਟਾਰਾ ਹੈ ਸਾਡਾ।
ਇਹ ਸਿਰਫ ਸਾਡੇ ਦੋਨਾਂ ਦਾ ਹੈ।
ਹਾਂਜੀ। ਮਮਾ ਪਾਪਾ, ਉਹ ਵੀ ਦਿਓ, ਉਹ ਵੀ ਵੀਡੀਓ 'ਚ ਐਡ ਕਰ ਲੈਂਦੇ ਆ।
ਕੀ ਚੀਜ਼?
ਉਹ ਜਾ ਵੇਰਕਾ।
ਹਾਂ, ਅਸੀਂ ਵੇਰਕਾ ਤੋਂ ਮਿਲਕ ਦੀਆਂ ਬੋਟਲਸ ਵੀ ਲੈ ਲਈਆਂ ਸੀ।
ਸਾਰਾ ਸਮਾਨ ਦਾ ਚਾਹੀਦਾ ਲੱਗੇ,
ਸਾਰਾ ਸਮਾਨ ਲੈ ਲਿਆ ਸੀ। ਅਸੀਂ ਟੋਸਟ ਵੀ ਲੈ ਲਏ, ਮੰਮਾ ਬਣਾਉਣਗੇ।
ਸਾਰਾ ਕੁਝ ਦੱਸਣਾ ਕੀ ਕੀ ਲੈ ਲਿਆ।
ਹਾਂ। ਹੋ ਹੋ ਹੋ।
ਬਿਸਕਿਟਸ ਰੱਖ ਲਏ, ਨਮਕੀਨ ਰੱਖ ਲਿਆ, ਹੋਰ ਕੀ ਲੈਂਦਾ ਜਰ? ਹੋਰ ਆਪਾਂ ਨੇ ਸਾਰਾ ਕੁਝ ਹੀ ਰੱਖ ਲਿਆ ਹੈ ਨਾ।
ਹੋਰ ਦੂਜਾ ਦੁੱਧ ਪਿਆ।
ਦੀਦੀ, ਗੰਦੇ ਗੰਦੇ ਬੁੱਢੀ ਹੋ ਰਹੀ ਦੀ।
ਹਾਂ, ਮਿਲਕ ਵੀ ਰੱਖ ਲਿਆ, ਮਟਰ ਜਿਹੜੇ
ਦੀਦੀ,
ਕਹਿੰਦੀ ਗਿਣਦੇ ਗਿਣਦੇ ਬੁੱਢੀ ਹੋ ਜਾਏਗੀ।
ਨਮਕੀਨ ਵਾਲੇ ਹੁੰਦੇ ਆ ਹੋਮਮੇਡ, ਉਹ ਵੀ ਰੱਖ ਲਿਆ।
ਦੀਦੀ, ਦੀਦੀ, ਤੂੰ ਗਿਣਦੇ ਗਿਣਦੇ ਨਾ, ਉਹ ਪਤਾ, ਤੂੰ ਗਿਣਦੇ ਗਿਣਦੇ ਬੁੜੀ ਹੋ ਰਹੀ ਦੀ।
ਤੇ ਤੂੰ ਖਾਂਦੇ ਖਾਂਦੇ ਬੂੜਾ ਹੋ ਜਾਏਗਾ।
ਫਰੈਂਡਸ, ਹੁਣ ਅਸੀਂ ਤੁਹਾਨੂੰ ਮਿਲਾਂਗੇ ਬ੍ਰੇਕ ਤੋਂ ਬਾਅਦ।
ਹੈਲੋ ਫਰੈਂਡਸ, ਹੁਣ ਅਸੀਂ ਪਹੁੰਚਣ ਵਾਲੇ ਹਾਂ ਅਨੰਦਪੁਰ ਸਾਹਿਬ। ਫਿਰ ਉਸ ਤੋਂ ਬਾਅਦ ਪਾਪਾ, ਉਸ ਤੋਂ ਬਾਅਦ ਕਿੰਨੇ ਕਿਲੋਮੀਟਰ ਦਾ ਸਫ਼ਰ ਹੈ?
3-4 ਘੰਟੇ।
ਫਿਰ ਉਸ ਤੋਂ ਬਾਅਦ 3-4 ਘੰਟਿਆਂ ਦਾ ਸਫ਼ਰ ਹੈ। ਤੇ ਦੀਦੀ ਬਣਾ ਰਹੀ ਹੈ ਡਰਾਇੰਗ। ਅੱਜ ਤੁਹਾਨੂੰ ਦਿਖਾਈਏ ਅਸੀਂ। ਦੀਦੀ, ਦਿਖਾਈ।
ਅੱਜ ਫਰੈਂਡਸ, ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਬਣ ਰਹੀ ਹੈ। ਮੈਂ ਗਣਪਤੀ ਬਾਬਾ
ਤੇ ਦੀਦੀ, ਆਪਣੀ ਉਹ ਵੀ ਦਿਖਾ ਦੇ। ਇੱਥੇ ਆ ਬਣਾ ਰਹੀ ਹੈ ਆ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਭਰਤਗੜ੍ਹ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਭਗਤਗੜ੍ਹ ਤੇ ਪਹਾੜ ਹੋਰ ਜ਼ਿਆਦਾ ਦਿਖਣੇ ਸ਼ੁਰੂ ਹੋ ਗਏ ਨੇ। ਤੇ ਅਜੇ ਟਰੱਕ ਅੱਗੇ ਹੈ ਤਾਂ ਅਸੀਂ ਤੁਹਾਨੂੰ ਅਜੇ ਨਹੀਂ ਦਿਖਾ ਸਕਦੇ।
ਅਸੀਂ ਟਰੱਕ ਅੱਗੇ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ।
ਉਹ ਦੇਖੋ, ਦਿਖਾਨਾ ਪਾਪਾ। ਤੇ ਹੁਣ ਵਿਊ ਵੀ ਬੜੇ ਵਧੀਆ ਆ ਰਹੇ ਨੇ, ਉਹ ਵੀ ਦਿਖਾ ਦਿੰਦੇ ਆ।
ਇੱਧਰੋਂ ਅੱਗੇ ਬਣਾ।
ਇਹ ਬਹੁਤ ਵਧੀਆ ਨੇ ਤੇ ਅਸੀਂ ਤੁਹਾਨੂੰ ਹੁਣ ਅੱਗੋਂ ਵੀ ਦਿਖਾਉਂਦੇ ਹਾਂ ਵਿਊ। ਪਾਪਾ ਚਲਾ ਰਹੇ ਨੇ।
ਸਾਰੇ ਮਿਸ ਕਰਕੇ ਇੱਧਰ ਵੀ
ਪਹਿਲਵਾਨ, ਇੱਥੇ ਬਹੁਤ ਵਧੀਆ ਵਿਊ ਆ ਰਿਹਾ।
ਉਹ ਉੱਥੋਂ ਦਿਖ ਰਿਹਾ।
ਫਰੈਂਡਸ, ਦੇਖੋ ਕਿੰਨੇ ਡਾਰਕ ਹੋ ਰਹੇ ਨੇ। ਫਰੈਂਡਸ, ਹੁਣ ਤਾਂ ਹਿਲਸ ਬਹੁਤ ਜ਼ਿਆਦਾ ਡਾਰਕ ਦਿਖਣ ਲੱਗੇ ਨੇ। ਆ ਵੇਖੋ, ਆ ਕੁਝ ਲਾਈਕ ਪਲੇਟਿਊਜ਼ ਟਾਈਪ ਹੈ ਇਹ, ਲਾਈਕ ਛੋਟੇ ਹਿਲਸ ਹੈ ਮੈਨੂੰ ਲੱਗਦਾ ਉਹ ਓਲਡ ਫੋਲਡ ਮਾਊਂਟੇਨਸ ਟਾਈਪ ਨੇ। ਦੇਖੋ ਫਰੈਂਡਸ, ਬਹੁਤ ਸੋਹਣਾ ਵਿਊ ਆ ਰਿਹਾ ਇੱਥੋਂ ਦਾ ਤਾਂ।
ਇੱਧਰ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਆ, ਦੇਖੋ ਇੱਧਰ ਕੀਰਤਪੁਰ ਸਾਹਿਬ।
ਇਹ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ।
ਬੁੱਢਨ ਸ਼ਾਹ ਜੀ ਦਾ ਇੱਧਰ।
ਹੁਣ ਦੇਖੋ ਆ ਹਾਈਵੇ ਦਾ ਵਿਊ ਕਿੰਨਾ ਅੱਛਾ ਲੱਗ ਰਿਹਾ ਇੱਥੋਂ ਦੀ। ਫਰੈਂਡਸ, ਹੁਣ ਹਿੱਲੀ ਏਰੀਆ ਆ ਚੁੱਕੀ ਹੈ ਤੇ ਸਾਡੀ ਐਕਸਾਈਟਮੈਂਟ ਡਬਲ ਹੋ ਚੁੱਕੀ ਹੈ, ਕਿਉਂਕਿ ਬਸ I think 2 hours ਹੋਰ ਲੱਗਣਗੇ ਤੇ I am ਬਹੁਤ ਐਕਸਾਈਟਿਡ। ਜੈਦੇਵ।
ਖੜਾ ਹੋ ਜਿਹੜਾ ਦਿਨ ਲੋਕੀ ਲੋਕੀ ਸੋਚਣਗੇ ਉਹ ਮੇਰਾ ਚੈਨਲ ਹੈ।
ਦੇਖੋ, ਜੈਦੇਵ ਆਪਣੇ ਕੰਮ ਤੇ ਲੱਗ ਗਿਆ। ਪਿੱਛੇ ਪਿੱਛੇ ਦੇਖ ਰਹੇ ਹੁਣ ਕਾਰਸ ਨੂੰ, ਜੋ ਕਿ ਇਹਦਾ ਫੇਵਰੇਟ ਟੂ ਫੇਵਰੇਟ ਕੰਮ ਹੈ। ਜਦੋਂ ਵੀ ਇਹ ਬੋਰ ਹੁੰਦੇ ਤੇ ਇਹ ਇਹੀ ਕਰਦਾ ਹੈ। ਮੈਂ ਸੋਚੀ ਸੀ ਟਾਈਮ ਕੰਜ਼ਿਊਮਿੰਗ ਲਈ ਮੈਂ ਥੋੜ੍ਹੀ ਦੇਰ ਡਰਾਇੰਗ ਕਰ ਲਾਂ, ਇਸ ਲਈ ਮੈਂ ਬਣਾ ਰਹੀ ਹਾਂ ਡਰਾਇੰਗ ਤੇ ਜਦੋਂ ਹੋਏਗੀ ਕੰਪਲੀਟ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ ਤੇ ਤੁਸੀਂ ਆਪਣੇ ਰਿਵਿਊਜ਼ ਕਮੈਂਟਸ 'ਚ ਦਿਓ।
ਸਿਫਤ, ਕਿਵੇਂ ਫੀਲ ਕਰ ਰਹੀ ਫਿਰ? कैसे लग रही हो? ਆਹ ਦੇਖੋ, ਮਸਤੀ ਕਰ ਰਿਹਾ ਸਾਡਾ ਯੋਧਾ। ਆਪਾਂ ਅੱਗੇ ਜਾ ਕੇ ਕਿਤੇ ਰੁਕਦੇ ਹਾਂ, ਇੱਥੇ ਜਗ੍ਹਾ ਨਹੀਂ ਸਹੀ। ਆਪਾਂ ਫਿਰ ਖਾਣੀ ਹੈ ਰੋਟੀ ਤੇ ਨਾਲ ਪੀਵਾਂਗੇ ਕਾਫੀ ਜਿਹੜੀ ਹੋਮਮੇਡ।
ਫਰੈਂਡਸ, ਕਮੈਂਟ ਕਰਕੇ ਦੱਸੋ ਕਿ ਇਹ ਕਿਵੇਂ ਦਾ ਲੱਗਿਆ ਤੁਹਾਨੂੰ।
ਇਹ ਕਰ ਰਿਹਾ ਮਸਤੀ ਤੇ ਗੱਡੀ ਦੇ ਵਿੱਚ ਇਹਨਾਂ ਨੇ ਆ ਬੈੱਡ ਬਣਾਇਆ ਆਪਣਾ। ਕਿਆ ਸ਼ਾਨਦਾਰ ਬੈੱਡ ਬਣਾਇਆ। A to Z ਸਮਾਨ ਲੈ ਕੇ ਆਏ ਨੇ ਨਾਲ, A to Z ਸਮਾਨ।
ਫਰੈਂਡਸ, ਹੁਣ ਅਸੀਂ ਪੇਟ ਪੂਜਾ ਕਰਕੇ ਨਿਕਲ ਚੁੱਕੇ ਹਾਂ ਆਪਣੇ ਰਸਤੇ ਤੇ ਦੁਬਾਰਾ ਤੋਂ।
ਮੌਂਕੀ ਨਹੀਂ ਦਿਖੀ ਮੈਨੂੰ।
ਫਰੈਂਡਸ, ਉਹ ਦੇਖੋ ਕਿੰਨੇ ਸਾਰੇ ਮੌਂਕੀ ਆ, ਲਾਈਨ 'ਚ ਬੈਠੇ ਆ। ਫਰੈਂਡਸ, ਹੁਣ ਟਨਲ ਆ ਚੁੱਕੀ ਹੈ। ਇੱਥੇ ਲਿਖਿਆ ਹੋਇਆ ਹੈ, ਦੇਵ ਭੂਮੀ, ਦੇਵ ਭੂਮੀ, हिमाचल में आपका स्वागत है।
Tunnel number 1।
ਅੱਛਾ, ਟਨਲ ਨੰਬਰ 1।
1800 ਮੀਟਰ।
ਓ ਮਾਈ ਗੌਡ, ਸੱਚੀ? ਬਹੁਤ ਮਜ਼ਾ ਆ ਰਿਹਾ ਹੈ। ਜੀ ਕਰਦਾ ਸਾਰਾ ਰਸਤਾ ਟਨਲ ਦੇ ਵਿੱਚ ਹੀ ਹੋਏ, ਬਟ ਅਫਸੋਸ ਕਿ ਟਨਲ ਖਤਮ ਹੋ ਗਈ।
ਲੋ ਜੀ, ਹੁਣ ਅਸੀਂ ਆ ਗਏ ਬਾਹਰ।
ਕੰਸਟਰਕਸ਼ਨ।
ਨਹੀਂ, ਮੇਰਾ ਤਾਂ ਨਹੀਂ ਫੁੱਟਦਾ।
ਇੰਨੇ ਵੱਡੇ ਵੱਡੇ ਪਹਾੜ ਹੈ ਨਾ ਪਾਪਾ।
ਸੋਹਣਾ ਲੱਗਦਾ ਸੀ ਪਤਾ।
ਇੱਧਰ ਜ਼ਿਆਦਾ ਵਧੀਆ ਵਿਊ ਆ ਰਿਹਾ ਇਸ ਟਾਈਮ। ਤੇ ਪੱਥਰ ਹੀ ਪੱਥਰ ਦਿਖ ਰਹੇ ਇੱਥੇ ਤਾਂ, ਤਾਂ ਹੀ ਇੱਥੇ ਨੈਟ ਲਾਈ ਹੈ I think, ਹੈ ਨਾ ਮੰਮਾ? ਨੈਟ ਤਾਂ ਹੀ ਲਾਈ ਹੈ ਕਿ ਪੱਥਰ ਨਾ ਡਿੱਗ ਜਾਣ।
ਯੈਸ।
मतलब ये थोड़ा सा हॉन्टेड एरिया है।
ਟਨਲ ਫੇਰ ਆ ਗਈ।
ਟਨਲ ਫਿਰ ਆ ਗਈ। Tunnel 2।
Tunnel number 2।
Tunnel number 2. Wow. I am so thankful that tunnel comes. ਇਹ ਤਾਂ ਛੋਟੀ ਹੈ।
ਛੋਟੀ ਹੈ ਟਨਲ।
Green.
ਆਪਣੀ ਗੱਡੀ ਨਹੀਂ।
Blue, blue sky. View. ਦੇਖੋ ਫਰੈਂਡਸ, ਨਦੀ ਤੇ ਕਿੰਨਾ ਵਧੀਆ ਵਿਊ ਲੱਗ ਰਿਹਾ ਹੈ। ਨਦੀ ਹੈ ਤੇ ਸਾਈਡ ਤੇ ਪਹਾੜ ਹੈ।
60, 60।
ਨਦੀ ਦੇ ਮੰਮਾ, ਬੋਟ ਵੀ ਚੱਲਦੀ ਪਈ ਹੈ ਨਦੀ 'ਚ I think. Friends, ਤੁਹਾਨੂੰ ਲੱਗ ਰਿਹਾ ਕਿ ਰਾਤ ਹੋ ਗਈ, ਬਟ ਰਾਤ ਨਹੀਂ ਹੈ, ਟਨਲ ਹੈ।
ਪਤਾ ਹੀ ਨਹੀਂ ਲੱਗਦਾ ਕਿ ਕਦੋਂ ਆ ਜਾਊਗਾ।
ਮੈਂ ਅੱਜ ਥੱਕੀ ਨਹੀਂ। ਪਿਛਲੀ ਵਾਰੀ ਆਈ ਸੀ, ਮੈਂ ਬਹੁਤ ਥੱਕ ਗਈ ਸੀ। ਮਤਲਬ ਮੈਨੂੰ ਇਸ ਵਾਰੀ I think ਅਸੀਂ ਦੂਸਰੇ ਰਸਤੇ ਤੋਂ ਆਏ ਹਾਂ, ਤਾਂ ਕਰਕੇ ਟਾਈਮ ਘੱਟ ਲੱਗਿਆ। ਹਜੇ I think 2 hours, ਪਤਾ ਨਹੀਂ 1.5 ਆਵਰ ਪਿਆ ਹਜੇ, ਬਟ ਉਹ ਵੀ ਨਹੀਂ ਲਾਣਾ ਪੈਣਾ। ਫਰੈਂਡਸ, ਆ ਵੇਖ ਲਓ, ਕਿੰਨਾ ਵਧੀਆ ਵਿਊ ਆ ਰਿਹਾ।
ਮੰਮਾ, ਪਰਸੋਂ ਸ਼ਿਮਲੇ ਚੱਲੀਏ? ਆਇਆ ਨਾ।
ਧੂੰਆਂ ਕਿੱਥੋਂ ਆ ਗਿਆ? ਬੱਦਲ।
ਧੂੰਆਂ ਥੋੜਾ।
ਵਾਓ। ਇਹ ਲੇਕ ਹੈ ਜਾਂ ਨਦੀ ਹੈ? ਲੇਕ ਵੀ ਲੱਗਦੀ ਹੈ, ਨਦੀ ਵੀ ਲੱਗਦੀ ਹੈ। गुस्से में है ਮੈਸੀ।
ਮੈਂ ਉਹ ਨਹੀਂ ਸੁਣਾ। ਤੇਰੇ ਇੱਕ ਚਪੇੜ ਮਾਰਨ ਦਾ ਦਿਲ ਕਰਦਾ।
ਟਰੈਵਲਿੰਗ ਤੋਂ ਬਾਅਦ ਇਸ ਵਾਰ ਮੈਨੂੰ ਥਕਾਵਟ ਨਹੀਂ ਹੋਈ। ਵੈਸੇ ਤਾਂ ਮੈਨੂੰ ਬਹੁਤ ਹੁੰਦੀ ਹੈ ਤੇ ਮੈਂ ਸੁੱਤੀ ਵੀ ਨਹੀਂ ਬਿਲਕੁਲ ਵੀ। ਅਸੀਂ 1:30 ਵਜੇ ਘਰੋਂ ਚੱਲੇ ਸੀ ਤੇ ਹੁਣ 5 ਵੱਜਣ ਵਾਲੇ ਆ। 5 ਵੱਜਣ 'ਚ ਸਿਰਫ 6 ਮਿੰਟਸ ਰਹਿ ਗਏ and I am not tired still. ਹੁਣ ਸਾਡਾ ਸਿਰਫ 1.5 ਘੰਟੇ ਦਾ ਸਫ਼ਰ ਰਹਿ ਗਿਆ।
ਤਾਂ ਹੀ ਟਾਈਮ ਨਾਲ ਚੱਲਣਾ ਚਾਹੀਦਾ, ਇਹ ਆ ਜਾਂਦੀਆਂ ਸੜਕ ਤੇ।
ਮੈਂ ਫੋਨ ਤੇ ਚੈੱਕ ਕੀਤਾ ਸੀਗਾ, ਗੂਗਲ ਮੈਪ ਤੇ।
ਹੁਣ ਮਤਲਬ ਹਜੇ ਤਾਂ 5 ਵੱਜ ਗਏ, ਪੂਰੇ 5, ਤਾਂ ਫਿਰ ਅਸੀਂ 6:30 ਵਜੇ ਪਹੁੰਚਾਂਗੇ, ਹਨਾ ਮੰਮਾ? 6:30 ਵਜੇ ਪਹੁੰਚਾਂਗੇ ਆਪਾਂ। ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਕਿ ਇਹ ਪਲੇਟਿਊਜ਼ ਨੇ। Tunnel number 4. Wow. ਜੈ ਹਨੂਮਾਨ।
ਜੈ ਸ਼੍ਰੀ ਰਾਮ।
National Highway Authority of India. Tunnel ਦੇ ਅੰਦਰ ਆ ਕੇ ਐਵੇਂ ਲੱਗਦਾ ਜਿਵੇਂ ਰਾਤ ਪੈ ਗਈ ਹੈ, ਆਪਾਂ ਰਾਤ ਨੂੰ ਜਾ ਰਹੇ ਹਾਂ।
ਲਾਈਟਾਂ ਚਲੀ ਗਈ।
ਲਾਈਟਸ ਜਗੀਆਂ ਹੋਈਆਂ ਨੇ ਨਾ ਕਾਰ ਦੀਆਂ, ਨਹੀਂ ਤਾਂ ਹਨੇਰਾ ਹੀ ਲੱਗਦਾ। ਵੈਸੇ ਇੱਧਰ ਵੀ ਬਹੁਤ ਸਾਰੀਆਂ ਲਾਈਟਿੰਗਸ ਹੈ, ਜੇ ਸਾਰੀਆਂ ਬੰਦ ਹੋ ਜਾਣ, ਸੋਚੋ। Wow. I love this view. ਪਾਪਾ, ਜੇ ਆਪਣਾ ਸਾਰਾ ਏਰੀਆ ਟਨਲ ਦੇ ਵਿੱਚ ਹੀ ਬਣਿਆ ਹੁੰਦਾ, ਕਿੰਨਾ ਮਜ਼ਾ ਆਉਂਦਾ ਨਾ। ਸਭ ਤੋਂ ਵੱਡੀ, ਸਭ ਤੋਂ ਪਹਿਲੀ ਸੀਗੀ। ਥੋੜੀ ਥੋੜੀ ਨੀਂਦ ਆ ਰਹੀ ਹੈ, ਬਟ ਮੈਂ ਨਹੀਂ ਸੌਂਦੀ, ਮੇਰਾ ਰਿਕਾਰਡ ਟੁੱਟ ਜਾਏਗਾ। ਫਰੈਂਡਸ, ਜੰਨਤ ਹੈ ਹਿਮਾਚਲ।
ਮੈਂ ਕਿਹਾ ਕੰਮ ਹੀ ਤੂੰ ਕਿਹੜਾ।
ਫਰੈਂਡਸ, ਉਹ ਦੇਖੋ, ਟੌਪ ਤੇ ਮੰਦਿਰ ਬਣਿਆ ਹੋਇਆ ਹੈ। ਮੈਂ ਜ਼ੂਮ ਕੀਤਾ।
ਇਧਰ ਬਾਹਰ ਨਹੀਂ ਆਣੇ ਤੇ
ਅਸੀਂ ਤਾਂ ਇੱਥੇ ਹੀ ਦੇਖੇ।
ਦੇਖੋ ਫਰੈਂਡਸ, ਉਹ ਟਨਲ ਹੈ ਤੇ ਉਹਦੇ ਉੱਤੇ ਕਿੱਡਾ ਪਹਾੜ ਹੈ।
ਸਾਰੇ ਪਹਾੜਾਂ 'ਚ ਹੀ ਸੀਗੀ ਟਨਲ।
ਪਹਾੜ ਤਾਂ ਦੇਖੋ ਕਿੰਨਾ ਵਜ਼ਨ ਹੋਏਗਾ।
ਸਟੇਅਰਸ ਕਿਉਂ ਬਣਾਈਆਂ ਨੇ ਚੜ੍ਹਨ ਵਾਸਤੇ?
ਇਹ ਸਟੇਅਰ ਮਤਲਬ ਛੋਟੀਆਂ ਛੋਟੀਆਂ ਜਿਹੀਆਂ ਨੇ, ਸਟੈਪ ਹੈ। ਆ ਦੇਖੋ ਫਰੈਂਡਸ, ਖਾਈ ਦਾ ਵਿਊ।
ਉੱਪਰ ਘੁੰਮਦੀਆਂ ਫਿਰਦੀਆਂ।
ਗੋਟ। ਫਰੈਂਡਸ, ਮੈਂ ਤੁਹਾਨੂੰ ਦਿਖਾਣਾ ਭੁੱਲ ਗਈ।
Tunnel number 5.
Yes, fifth tunnel finally. ਕਿੰਨੀ ਠੰਡੀ ਹਵਾ ਹੈ ਇੱਥੇ। ਇੱਥੇ ਆ ਕੇ ਨੈਟ ਨਹੀਂ ਚੱਲਦਾ ਟਨਲ 'ਚ ਆ ਕੇ। ਯਾਰ, ਖੋਲ ਦੋ ਪਾਪਾ। ਟਨਲ ਨੰਬਰ 5। ਇੱਥੇ ਜ਼ਿਆਦਾ ਲੋਕ ਨਹੀਂ ਹੈ ਟਨਲ ਨੰਬਰ 5 'ਚ, ਹੈ ਨਾ?
ਯਾਰ ਮੰਮੀ, ਮੇਰਾ ਜੀ ਜ਼ਰਾ ਭਰ ਲੋ। ਤੁਸੀਂ ਨਹੀਂ ਸੀ ਬੋਲਦੇ ਪਏ। ਧੂੰਆਂ ਕਿੰਨਾ ਹੈ।
ਗਾਣੇ ਨਹੀਂ ਸੁਣੇ ਜਾਣਗੇ।
ਮਮਾ, ਬੰਦ ਕਰ ਦੋ ਬਸ। ਇੱਕ ਗੱਲ ਕਰਨੀ ਹੈ, ਬੰਦ ਕਰੋ। ਮਮਾ ਤੁਸੀਂ। I am tired.
ਕਰਨੀ ਹੈ।
ਲਿਖਿਆ ਹੋਇਆ ਸੀ welcome Sundernagar, heart of Himachal.
ਆ ਜਿਹੜੀ ਉੱਪਲ ਵਾਲੇ।
ਨਾ ਨਾ, ਇੱਥੇ ਅੱਗੇ ਅੱਗੇ ਜਾ ਕੇ ਹੈਗੀ ਸ਼ਾਪ ਇਹ, I think.
Sundernagar city ਹੈ ਨਾ ਇਹ?
ਹਾਂਜੀ।
ਆ ਕਾਫੀ ਅੱਛੇ ਅੱਛੇ ਸ਼ੋਰੂਮ ਵੀ ਨੇ ਇੱਥੇ, ਮੌਂਟੀ ਕਾਰਲੋ ਵਗੈਰਾ।
ਹਾਂ, ਸਾਰੇ ਬ੍ਰਾਂਡ ਹੈਗੇ ਨੇ ਇੱਥੇ। ਇੱਕ ਵਾਰੀ ਮੈਂ ਸ਼ੂਜ਼ ਲਏ ਸੀਗੇ।
ਹੰਗਰੀ ਪੁਆਇੰਟ ਆ ਗਿਆ।
ਹੰਗਰੀ ਪੁਆਇੰਟ ਵੀ ਸ਼ੋ ਕਰ ਰਿਹਾ ਹੈ।